ਲੈਂਡ ਬੈਂਕ ਕੀ ਹੈ ਭਲਾ? ਆ ਜਿੰਨੀਆਂ ਤੁਹਾਡੀਆਂ ਨਜ਼ੂਲ ਜ਼ਮੀਨਾਂ ਨੇ, ਜਿੰਨੀਆਂ ਪੰਚਾਇਤੀ ਜ਼ਮੀਨਾਂ ਨੇ, ਜਿੰਨੀਆਂ ਡੇਰੇ ਦੀਆਂ, ਮੱਠ ਦੀਆਂ, ਗੁਰਦੁਆਰੇ ਦੀਆਂ ਜ਼ਮੀਨਾਂ ਨੇ, ਉਹ ਜ਼ਮੀਨਾਂ ਇੱਕ ਬੈਂਕ ਦੇ ਵਿੱਚ ਬਣ ਜਾਣਗੀਆਂ। ਬੈਂਕ ਦੇ ਵਿੱਚ, ਉਹ ਬੈਂਕ ਦੇ ਵਿੱਚ ਹੋਣਗੀਆਂ ਜ਼ਮੀਨਾਂ ਦਾ ਬਾਇਓਡਾਟਾ। ਉਹ ਤੁਹਾਡੀ ਜ਼ਮੀਨ ਦਾ ਬਾਇਓਡਾਟਾ ਅਮਰੀਕਾ ਦੇ ਵਿੱਚੋਂ ਬੈਠਾ ਦੇਖਿਆ ਕਰੂ ਬੰਦਾ ਵੀ ਆਹ ਇੱਥੇ ਇੰਨੀ ਜ਼ਮੀਨ ਪਈ ਆ, ਪੰਚਾਇਤੀ ਜ਼ਮੀਨ। ਇਹਨਾਂ ਦੀ ਬਾਂਹ ਮਰੋੜਨਗੇ ਆਹ ਭਗਵੰਤ ਮਾਨ ਕੇ ਲਾਣੇ ਦੀ, ਚਾਹੇ ਕੋਈ ਹੋਰ ਆ ਜਾਏ ਇੱਥੇ, ਉਹ ਬਾਂਹ ਮਰੋੜ ਕੇ ਫਿਰ ਇਹ ਕਹਿਣਗੇ ਵੀ ਆਹ ਜ਼ਮੀਨ ਸਾਨੂੰ ਚਾਹੀਦੀ ਹੈ। ਉਹ ਲੈਂਡ ਬੈਂਕ ਦੇ ਥਰੂ ਤੁਹਾਡੀ ਜ਼ਮੀਨ ਨਹੀਂ ਰਹਿਣੀ ਬਾਈ, ਉਹ ਜ਼ਮੀਨ ਸਾਰੀ ਉਹਨਾਂ ਦੀ ਹੋ ਜਾਣੀ ਹੈ। ਇਸ ਕਰਕੇ ਸਾਥੀਓ, ਅਸੀਂ ਤਾਂ ਭਰਾਵੋ ਰੌਲਾ ਪਾ ਰਹੇ ਹਾਂ, ਰੌਲਾ ਪਿੰਡਾਂ ਪਿੰਡਾਂ ਦੇ ਵਿੱਚ ਵੜ ਕੇ ਲੋਕਾਂ ਨੂੰ ਕੋਠਿਆਂ ਤੇ ਖੜ ਕੇ ਚਾਂਗਾਂ ਮਾਰ ਮਾਰ ਦੱਸ ਰਹੇ ਹਾਂ ਵੀ ਬਾਈ ਬਚਦੇ ਨਹੀਂ ਹੈਗੇ ਤੁਸੀਂ। ਆ ਜੇ ਕਹੋ ਵੀ ਇੰਨੇ ਕੁ ਬੰਦੇ ਅਸੀਂ ਚਾਰ ਬੰਦੇ ਟੀਮ ਦੇ ਮੂਹਰੇ ਚਿਣਤੇ, ਆ ਛੇ ਸੱਤ ਬੰਦੇ ਮੂਹਰੇ ਲਾਤੇ, ਆ ਪਰਮਜੀਤ ਨੂੰ ਪ੍ਰਧਾਨ ਬਣਾਤਾ ਜਾਂ ਅਮਰਜੀਤ ਨੂੰ ਪ੍ਰਧਾਨ ਬਣਾਤਾ, ਵੀ ਇਹ ਰੋਕ ਲੈਣਗੇ। ਆ ਜੇ ਹੋਰ ਦੋ ਚਾਰ ਸਾਥੀ ਇਹਨਾਂ ਦੇ ਨਾਲ ਇਹ ਵਗ ਜਾਂਦੇ ਨੇ ਸਾਡੇ ਤਾਂ, ਇਹੀ ਰੋਕ ਲੈਣਗੇ। ਇਹਨਾਂ ਦੇ ਵੱਸ ਦੀ ਗੱਲ ਨਹੀਂ ਸਾਥੀਓ। ਟੱਕਰ ਬੇਮੈਚੀ ਹੈ, ਬੇਸ਼ੁਮਾਰ ਹਾਕਮਾਂ ਨਾਲ ਟੱਕਰ ਲੱਗੀ ਹੋਈ ਹੈ ਸਾਥੀਓ। ਉਹਨਾਂ ਵਾਸਤੇ ਸਾਰੇ ਲੋਕਾਂ ਨੂੰ ਆਉਣਾ ਪਊਗਾ ਮੈਦਾਨ ਦੇ ਵਿੱਚ।